ਐਗਜ਼ੀਬਿਸ਼ਨ ਦੇ ਵਿੱਚ ਅਲੱਗ-ਅਲੱਗ ਨਵੇਂ ਸਟਾਈਲ ਦੀਆਂ ਚੀਜ਼ਾਂ ਜਿਹੜੀਆਂ ਦੇਖਣ ਨੂੰ ਮਿਲੀਆਂ। ਸੋ ਘਰਾਂ ਵਾਲੇ, ਫੈਮਲੀਆਂ ਵਾਲੇ ਭਰਾਵਾਂ ਨੂੰ, ਮੈਂ ਭੈਣਾਂ ਨੂੰ ਜ਼ਰੂਰ ਕਹੂੰਗਾ ਕਿ ਇਹੋ ਜਿਹੀ ਐਗਜ਼ੀਬਿਸ਼ਨ ਜ਼ਰੂਰ ਪਹੁੰਚਿਆ ਕਰੋ, ਤਾਂ ਕਿ ਘਰ ਦੀ ਸੁੰਦਰਤਾ ਨਵੇਂ ਤਰੀਕੇ ਨਾਲ ਔਰ ਬਹੁਤ ਥੋੜ੍ਹੇ ਪੈਸਿਆਂ ਦੇ ਵਿੱਚ ਬਣ ਜਾਂਦੀ ਹੈ। ਸੋ ਬਹੁਤ ਆਰਕੀਟੈਕਟ ਸਾਹਿਬਾਨ ਪਹੁੰਚੇ ਹੋਏ, ਬਹੁਤ ਸਾਰੇ ਬਿਲਡਰ ਸਾਹਿਬਾਨ ਨਵੀਆਂ ਨਵੀਆਂ ਚੀਜ਼ਾਂ ਲੈ ਕੇ ਘਰ ਦੀਆਂ ਇਨਡੋਰ, ਆਊਟਡੋਰ ਸਾਰੇ ਦੇਖਿਆ, ਬਹੁਤ ਮਜ਼ਾ ਆਇਆ ਜੀ। ਸੋ ਬਹੁਤ ਬਹੁਤ ਮੁਬਾਰਕਬਾਦ ਮੈਂ ਕਹੂੰਗਾ ਢਿੱਲੋਂ ਸਾਹਿਬ ਨੂੰ, ਜਿਹੜੇ ਬਹੁਤ ਮਿਹਨਤੀ ਨੇ ਅਤੇ ਇਹੋ ਜਿਹੀ ਐਗਜ਼ੀਬਿਸ਼ਨ ਲਈ ਸਾਡੇ ਪੰਜਾਬ ਨੂੰ, ਰੋਸ਼ਨ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੇ ਵਿੱਚ ਵੀ ਇਹਨਾਂ ਦੀ ਸਹਾਇਤਾ ਜਿਹੜੀ ਆ ਉਹ ਮਿਲ ਰਹੀ ਹੈ, ਕਿਉਂਕਿ ਜਦੋਂ ਇੰਡਸਟਰੀ ਵਧੂਗੀ ਤਾਂ ਪੰਜਾਬ ਆਪਣੇ ਆਪ ਰੰਗਲਾ ਪੰਜਾਬ ਬਣੂਗਾ। ਸੋ ਮੇਰੇ ਮੈਂ ਭਾਗਾਂ ਵਾਲਾ ਸਮਝਦਾ ਕਿ ਇਹ ਸਾਰਾ ਜਿਹੜਾ ਐਗਜ਼ੀਬਿਸ਼ਨ ਹਲਕਾ ਸਾਹਨੇਵਾਲ 'ਚ ਲੱਗਦਾ, ਸੋ ਕਿ ਹਲਕਾ ਸਾਹਨੇਵਾਲ ਦਾ ਮੈਂ ਵਿਧਾਇਕ ਵੀ ਹਾਂ। ਸੋ ਮੈਨੂੰ ਬਹੁਤ ਖੁਸ਼ੀ ਹੈ ਇੱਥੇ ਆ ਕੇ।
ਸਰ, ਕੋਈ ਐਗਜ਼ੀਬਿਸ਼ਨ ਸੈਂਟਰ ਆ ਰਿਹਾ ਧਨਾਂਸੂ ਦੇ ਵਿੱਚ?
ਬਹੁਤ ਜਲਦੀ ਆਊਗਾ।
ਇੰਟੈਕਸ ਐਕਸਪੋ ਦਾ ਇਹ ਤੇਰ੍ਹਵਾਂ ਐਡੀਸ਼ਨ ਸੀ ਔਰ ਅੱਜ ਇਹ ਫੋਰਥ ਡੇ ਸੀਗਾ। ਮੈਂ thanks ਕਰਦਾ ਅ, ਸਭ ਦਾ, ਕਿਉਂਕਿ ਸੁਪਰ ਡੁਪਰ ਇਹ ਸ਼ੋਅ ਰਿਹਾ, ਬਹੁਤ ਅੱਛਾ ਰਿਸਪਾਂਸ ਮਿਲਿਆ। ਸਾਡੇ ਸਾਰੇ ਜਿਹੜੇ ਐਗਜ਼ੀਬਿਟਰਸ ਨੇ, they are very much happy. ਜਿਹੜੇ ਚਾਰ ਦਿਨਾਂ ਵਿੱਚ ਜਿਹੜੀਆਂ ਡਿਸਕਸ਼ਨਸ ਹੋਈਆਂ, ਮੀਟਿੰਗਸ ਹੋਈਆਂ, ਆਉਣ ਆਉਣ ਵਾਲੇ ਟਾਈਮ 'ਚ ਉਹਨਾਂ ਦੇ ਰਿਜ਼ਲਟਸ ਹੋਣਗੇ, ਬਿਜ਼ਨਸ 'ਚ ਕਨਵਰਟ ਹੋਣਗੀਆਂ। ਤਾਂ ਮੈਂ ਸਭ ਦਾ ਧੰਨਵਾਦ ਕਰਦਾ, ਸਾਡੇ ਐਗਜ਼ੀਬਿਟਰਸ, ਸਾਡੇ ਐਸੋਸੀਏਸ਼ਨਸ, ਮੀਡੀਆ ਦਾ, ਗਵਰਨਮੈਂਟ ਡਿਪਾਰਟਮੈਂਟਸ ਦਾ, ਅ, ਸਭ ਦਾ ਮੈਂ ਧੰਨਵਾਦ ਕਰਦਾ ਕਿ ਉਹਨਾਂ ਦੇ ਸਹਿਯੋਗ ਨਾਲ ਹੀ ਇਹ ਸਭ ਕੁਝ ਹੋਇਆ। ਤਾਂ ਬਹੁਤ ਬਹੁਤ ਸ਼ੁਕਰੀਆ ਸਭ ਦਾ।
ਆਰਕੀਟੈਕਟ ਵੀ ਪਹੁੰਚੇ ਜੀ ਇੱਥੇ, ਸੈਮੀਨਾਰ ਵੀ ਕਰਵਾਏ ਗਏ ਆ।
ਹਾਂ ਬਿਲਕੁਲ, ਅਸੀਂ ਨਾਰਦਰਨ ਰੀਜਨਲ ਕਾਨਫਰੰਸ ਇੱਥੇ ਕੀਤੀ ਹੈ, ਜਿਹੜੀ ਕਿ ਦੋ ਦਿਨ ਦੀ ਕਾਨਫਰੰਸ ਸੀਗੀ। ਇਹਦੇ 'ਚ ਸਾਡੇ ਕੋਲ ਅੱਠ ਸਟੇਟਾਂ ਤੋਂ ਆਰਕੀਟੈਕਟਸ ਪਹੁੰਚੇ। ਉਹਦੇ 'ਚ ਸਪੈਸ਼ਲੀ ਜਿਸ ਤਰ੍ਹਾਂ ਜਿਨ੍ਹਾਂ ਨੇ ਰਾਮ ਮੰਦਿਰ ਬਣਾਇਆ, ਆਸ਼ੀਸ਼ ਸੋਮਪੁਰਾ ਜੀ, ਉਹ ਪਹੁੰਚੇ ਸੀਗੇ। ਜਿਨ੍ਹਾਂ ਨੇ ਕਰਤਾਰਪੁਰ ਕੋਰੀਡੋਰ ਬਣਾਇਆ, ਅਮ, ਅ, ਚਰਨਜੀਤ ਸ਼ਾਹ, ਉਹ ਸਪੈਸ਼ਲ ਤੌਰ ਤੇ ਇੱਥੇ ਆਏ ਸੀ। ਔਰ ਹੋਰ ਵੀ ਬਹੁਤ ਸਾਰੇ ਆਰਕੀਟੈਕਟ ਸਾਡੇ ਤੋਂ ਸਾਊਥ ਇੰਡੀਆ ਤੋਂ ਸਪੈਸ਼ਲੀ, ਜਿਵੇਂ ਬੈਂਗਲੌਰ, ਪੁਣੇ, ਅ, ਬੰਬੇ, ਅ, ਸਭ ਜਗ੍ਹਾ ਤੋਂ ਉੱਥੋਂ ਅਸੀਂ ਆਪਣੇ ਸਪੀਕਰਸ ਬੁਲਾਏ ਸੀ, ਤਾਂ ਕਿ ਜੋ ਵੀ ਨਵਾਂ ਚੱਲ ਰਿਹਾ ਬਾਕੀ ਜਗ੍ਹਾ ਤੇ, ਉਹ ਪੰਜਾਬ ਦੇ ਆਰਕੀਟੈਕਟਸ ਨੂੰ ਰੂਬਰੂ ਕੀਤਾ ਜਾਵੇ ਕਿ ਨਵੀਂ ਟੈਕਨੋਲੋਜੀ ਕੀ ਆਈ ਹੈ, ਨਵਾਂ ਕੀ ਸਿੱਖਿਆ ਜਾ ਸਕਦਾ ਹੈ। ਏ ਆਈ ਦੇ ਉੱਪਰ ਅਸੀਂ ਸਪੈਸ਼ਲ ਪ੍ਰੋਗਰਾਮ ਕਰਵਾਇਆ। ਵਾਸਤੂ ਦੇ ਬੜੇ ਉਹ ਗ- ਗਲਤ ਫਹਿਮੀਆਂ ਫੈਲੀਆਂ ਹੋਈਆਂ ਲੋਕਾਂ 'ਚ, ਅਸੀਂ ਉਹਦੇ ਤੇ ਇਹਨੂੰ ਕਲੈਰਿਟੀ ਕਰਾਈ ਕਿ ਵਾਸਤੂ ਹੈ ਕੀ ਹੈ, ਬਿਲਡਿੰਗ ਬਾਇਓਲੋਜੀ ਇਹ ਇਹ ਹੈ ਕੀ ਐਕਚੁਅਲ 'ਚ। ਤਾਂ ਬਹੁਤ ਸਾਰੇ ਸੈਮੀਨਾਰਸ ਹੋਏ ਜਿਨ੍ਹਾਂ ਦਾ ਬਹੁਤ ਫਾਇਦਾ ਹੋਣ ਵਾਲਾ।
ਹਾਂਜੀ, ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਐਕਸਪੋ ਆ ਰਹੀ ਹੈ ਮਸ਼ੀਨ ਟੂਲ ਦੀ, ਕਦੋਂ ਸ਼ੁਰੂ ਹੋ ਰਹੀ ਹੈ?
ਦੇਖੋ, ਸਾਰੇ ਉਹਦਾ ਇੰਤਜ਼ਾਰ ਕਰ ਰਹੇ ਨੇ। ਮੈਕ ਆਟੋ ਐਕਸਪੋ, ਜਿਹਦਾ ਕਿ ਚੌਦ੍ਹਵਾਂ ਐਡੀਸ਼ਨ ਆ ਰਿਹਾ, ਛੇ ਸੌ ਪੰਜਾਹ ਐਗਜ਼ੀਬਿਟਰ, ਦਸ ਹਜ਼ਾਰ ਦੇ ਕਰੀਬ ਇੰਡਸਟਰੀ ਨਾਲ ਰਿਲੇਟਡ ਆਟੋ, ਚਾਹੇ ਉਹ ਸੀਐਨਸੀ ਮਸ਼ੀਨਾਂ ਲੈ ਲਓ, ਲੇਜ਼ਰ ਲੇਜ਼ਰ ਦੇ ਸੋਲਿਊਸ਼ਨਸ ਲੈ ਲਓ, ਆਟੋਮੇਸ਼ਨ, ਇੰਡਸਟਰੀ 'ਚ ਲੇਬਰ ਦੀ ਬੜੀ ਪ੍ਰੋਬਲਮ ਹੈ, ਆਟੋਮੇਸ਼ਨ ਦੇ ਉੱਪਰ ਅਸੀਂ ਬਹੁਤ ਕੁਝ ਲੈ ਕੇ ਆ ਰਹੇ ਹਾਂ। ਏ ਆਈ ਹਰ ਮਸ਼ੀਨ ਦੇ ਵਿੱਚ ਇਨਕੋਰਪੋਰੇਟ ਹੋ ਚੁੱਕੇ ਅੱਜ ਕੱਲ੍ਹ। ਤਾਂ ਤੁਹਾਨੂੰ ਬਹੁਤ ਕੁਝ ਨਵਾਂ ਦੇਖਣ ਨੂੰ ਮਿਲੂਗਾ। ਸਾਢੇ ਛੇ ਸੌ ਕੰਪਨੀਆਂ, ਤੇਰਾਂ ਕੰਟਰੀਜ਼, ਤੇਰਾਂ ਕੰਟਰੀਜ਼, ਦਸ ਹਜ਼ਾਰ ਪ੍ਰੋਡਕਟ, ਲੇਟੈਸਟ ਟੈਕਨੋਲੋਜੀ ਜੋ ਵਰਲਡ ਦੇ ਵਿੱਚ ਅਵੇਲੇਬਲ ਹੈ। ਮੈਂ ਵਰਲਡ ਦੀ ਗੱਲ ਕਰ ਰਿਹਾ, ਜੋ ਵਰਲਡ ਦੇ ਵਿੱਚ ਮਸ਼ੀਨ ਟੂਲ ਦੇ ਵਿੱਚ ਅਵੇਲੇਬਲ ਹੈ, ਸਭ ਇੱਥੇ ਡਿਸਪਲੇ ਤੇ ਹੋਊਗਾ। ਤਾਂ ਮੈਂ ਸਭ ਨੂੰ ਕਹਿਣਾ, ਇਹਦਾ ਵੱਧ ਤੋਂ ਵੱਧ ਫਾਇਦਾ ਉਠਾਓ।
ਬਹੁਤ ਹੀ ਵਧੀਆ ਪ੍ਰੋਡਕਟ ਨੇ ਜੀ, ਸੈਨਟਰੀ ਦਾ ਸਮਾਨ ਵੀ ਹੈ ਜੀ, ਹੈ ਜੀ, ਬਿਲਡਿੰਗ ਮਟੀਰੀਅਲ ਵਗੈਰਾ ਤੇ ਫਰਨੀਚਰ ਵੀ, ਕੈਮਰੇ ਵੀ। ਬਹੁਤ ਹੀ ਅੱਛੀ ਤਰ੍ਹਾਂ ਦੀ ਐਗਜੀਬਿਸ਼ਨ ਆ, ਬਹੁਤ ਵੱਡੇ ਲੈਵਲ ਤੇ ਐਗਜੀਬਿਸ਼ਨ ਹੁੰਦੀ ਹੈ। ਜ਼ਰੂਰ ਅ, ਸਾਰਿਆਂ ਨੂੰ ਬੇਨਤੀ ਹੈ ਵੀ ਸਾਰੇ ਜ਼ਰੂਰ ਐਗਜੀਬਿਸ਼ਨ ਤੇ ਚੱਕਰ ਮਾਰਨ ਤੇ ਬਹੁਤ ਹੀ ਵਧੀਆ ਵਧੀਆ ਚੀਜ਼ਾਂ ਦੇਖਣ ਨੂੰ ਮਿਲ ਰਹੀਆਂ ਨੇ ਤੇ ਬਾਕੀ ਸਾਡੀ ਟੀਮ ਸਾਰੀ ਹੈਗੀ ਹੈ।
ਹਾਂਜੀ, ਆਪਣੇ ਸਾਹਨੇਵਾਲ ਐਗਜੀਬਿਸ਼ਨ ਸੈਂਟਰ ਦੇ ਵਿੱਚ ਜਿਹੜੀ ਐਗਜੀਬਿਸ਼ਨ ਲੱਗੀ ਹੋਈ ਹੈ, ਇਕੱਤੀ ਤਰੀਕ ਤੋਂ ਚੱਲ ਰਹੀ ਹੈ ਜੀ, ਅੱਜ ਇਹਦਾ ਆਖਰੀ ਦਿਨ ਆ। ਹੁਣ ਮੰਤਰੀ ਸਾਹਿਬ ਆਏ ਸੀ, ਮੁੰਡੀਆਂ ਸਾਹਿਬ, ਇੱਥੇ ਦੇਖ ਕੇ ਗਏ ਨੇ ਸਾਰੀ ਐਗਜੀਬਿਸ਼ਨ। ਐਗਜੀਬਿਸ਼ਨ ਦੇ ਵਿੱਚ ਬਿਲਡਿੰਗ ਮਟੀਰੀਅਲ ਨਾਲ ਰਿਲੇਟਡ ਸਮਾਨ, ਘਰ ਦੇ ਫਰਨੀਚਰ ਵਗੈਰਾ ਹੋ ਗਿਆ, ਸੈਨੇਟਰੀ ਦਾ ਸਮਾਨ ਹੋ ਗਿਆ, ਜਾਂ ਜਿੱਦਾਂ ਸੇਫਟੀ ਪ੍ਰੋਡਕਟ ਨੇ, ਕੈਮਰੇ ਸਿਕਿਉਰਿਟੀ ਦੇ ਹੋ ਗਏ, ਜਾਂ ਜਿੰਨੇ ਵੀ ਨਵੇਂ ਪ੍ਰੋਡਕਟ ਨੇ, ਸਿਨਰੀਆਂ ਵਗੈਰਾ ਜੋ ਵੀ ਨਵੇਂ ਆ ਰਹੇ ਨੇ, ਸਾਰੇ ਇੱਥੇ ਡਿਸਪਲੇ ਕੀਤੇ ਨੇ ਜੀ ਐਗਜੀਬਿਸ਼ਨ ਦੇ ਵਿੱਚ ਤੇ ਬਹੁਤ ਹੀ ਵਧੀਆ ਪ੍ਰੋਡਕਟ ਨੇ। ਸਾਰਿਆਂ ਨੂੰ ਇੱਥੇ ਆਉਣਾ ਚਾਹੀਦਾ। ਜਿਹੜੇ ਵੀ ਨਵੇਂ ਘਰ ਬਣਾ ਰਹੇ ਆ, ਉਹਨਾਂ ਨੂੰ ਇੱਥੇ ਆ ਕੇ ਥੋੜ੍ਹਾ ਆਈਡੀਆ ਹੋ ਜਾਂਦਾ ਘਰ ਬਣਾਉਣ ਦਾ ਵੀ ਨਵੇਂ ਪ੍ਰੋਡਕਟ ਕਿੱਦਾਂ ਦੇ ਲਾਉਣੇ ਨੇ। ਬਹੁਤ ਵਧੀਆ ਟੈਕਨੋਲੋਜੀ ਦਾ ਸਮਾਨ ਇੱਥੇ ਸਾਰਾ ਹੈਗਾ ਜੀ।
ਦੇਖੋ ਜੀ, ਅੱਜ ਕੱਲ੍ਹ ਜੋ ਨਵੀਂ ਤਕਨੀਕ ਦੇ ਵਿੱਚ ਜਿਹੜਾ ਵੀ ਸਮਾਨ, ਹਰ ਕੋਈ ਬੰਦਾ ਇਹ ਕਹਿੰਦਾ ਵੀ ਸਾਡੇ ਘਰ ਦੇ ਵਿੱਚ ਪੂਰੀ ਸਜਾਵਟ ਹੋਣੀ ਚਾਹੀਦੀ ਹੈ। ਜੋ ਸਜਾਵਟੀ ਸਮਾਨ ਨੇ, ਬਹੁਤ ਹੀ ਵਧੀਆ ਹੈਗੇ ਆ, ਜੋ ਦੇਖੇ ਗਏ ਨੇ ਅੰਦਰ ਇਸ ਐਗਜੀਬਿਸ਼ਨ ਦੇ ਵਿੱਚ। ਅਸੀਂ ਇਹ ਕਹਿੰਦੇ ਆ ਕਿ ਦੇਖੋ, ਇਹ ਕਈਆਂ ਦੀ ਸਮਰੱਥਾ ਨਹੀਂ ਹੁੰਦੀ, ਪਰ ਲੇਕਿਨ ਜੋ ਨਵੀਂ ਟੈਕਨੋਲੋਜੀ ਦਾ ਸਮਾਨ ਹੈਗਾ, ਜ਼ਰੂਰ ਲੈ ਕੇ ਦੇਖ ਕੇ ਇਹ ਆਪਣੇ ਘਰ ਦੇ ਵਿੱਚ ਰੱਖਣਾ ਚਾਹੀਦਾ ਔਰ ਲਾਉਣਾ ਚਾਹੀਦਾ ਜੀ।
Up to.